ਅਸੀਂ ਜੀ ਨੌਂ ਵਜੇ ਕੰਮ ਕੁਮ ਸਮੇਟ ਕੇ ਚਲੇ ਗਏ ਸੀ ਜੀ। ਦਸ ਸਵਾ ਦਸ ਵਜੇ ਕਾਰੀਗਰ ਦਾ ਫੋਨ ਆਇਆ ਕਿ ਬਾਊ ਜੀ ਅੱਗ ਲੱਗ ਗਈ ਹੈ। ਅਸੀਂ ਜਦੋਂ ਆਏ ਤੇ ਦੇਖਿਆ ਜੀ ਬਹੁਤ ਜ਼ਿਆਦਾ ਧੂੰਆਂ ਸੀਗਾ, ਅੰਦਰ ਵੜ ਵੀ ਨਹੀਂ ਰਿਹਾ ਸੀ। ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਮੌਕੇ ਤੇ ਦੋ ਗੱਡੀਆਂ ਆ ਗਈਆਂ, ਉਹਨਾਂ ਨੇ ਅੱਗ ਤੇ ਕਾਬੂ ਪਾ ਲਿਆ, ਪਰ ਨੁਕਸਾਨ ਕਾਫੀ ਹੋ ਗਿਆ ਜੀ।
एक बार पटाखा पड़ा गया जैकार्ड में, उसमें चिंगारियाँ उठी, उसके बाद भयंकर एक बार आग पकड़ ली है।
ਕਿੰਨਾ ਨੁਕਸਾਨ ਹੋ ਗਿਆ ਬਾਈ ਜੀ?
ਤੀਹ ਤੋਂ ਪੈਂਤੀ ਲੱਖ ਰੁਪਏ ਦਾ ਐਸਟੀਮੇਟ ਸਾਡਾ ਨੁਕਸਾਨ ਹੋ ਗਿਆ ਜੀ।
ਸਾਰੀ ਸਾਰੀ ਮਸ਼ੀਨਾਂ ਖਰਾਬ ਹੋ ਗਈਆਂ?
ਕੁਝ ਮਸ਼ੀਨਾਂ ਖਰਾਬ ਹੋਈਆਂ, ਕੁਝ ਸਟਾਕ ਦਾ ਨੁਕਸਾਨ ਹੋ ਗਿਆ ਜੀ। ਹੁਣ ਤੋਂ ਇਹਨੂੰ ਰਿਪੇਅਰ ਕੀਤਾ ਜਾਏਗਾ, ਫਿਰ ਐਕਚੁਅਲ ਐਸਟੀਮੇਟ ਦਾ ਪਤਾ ਲੱਗੂਗਾ, ਵੱਧ ਵੀ ਸਕਦਾ ਐਸਟੀਮੇਟ ਜੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਇਸ ਸਮੇਂ ਗੀਤਾ ਨਗਰ ਤਾਜਪੁਰ ਰੋਡ ਦੇ ਉੱਤੇ ਅਸੀਂ ਮੌਜੂਦ ਹਾਂ, ਜਿੱਥੇ ਫੈਕਟਰੀਆਂ ਨੇ। ਲੇਕਿਨ ਇੱਕ ਮੰਦਭਾਗੀ ਖਬਰ ਸਾਹਮਣੇ ਆਉਂਦੀ ਹੈ ਕਿ ਗੀਤਾ ਨਗਰ ਇੱਕ ਫੈਕਟਰੀ ਦੇ ਵਿੱਚ ਜਦੋਂ ਮਾਲਕ ਜਿਹੜੇ ਨੇ ਘਰ ਗਏ ਹੁੰਦੇ ਨੇ, ਰਾਤ ਤਕਰੀਬਨ ਦਸ ਸਵਾ ਦਸ ਵਜੇ ਅੱਗ ਲੱਗਦੀ ਹੈ। ਇਹ ਉਹ ਫੈਕਟਰੀ ਦਿਖਾ ਰਹੇ ਹਾਂ ਜਿੱਥੇ ਅੱਗ ਲੱਗੀ ਹੈ। ਅੱਗ ਤੋਂ ਬਾਅਦ ਜਿਹੜਾ ਫੈਕਟਰੀ ਦਾ ਕਾਫੀ ਨੁਕਸਾਨ ਜਿਹੜਾ ਹੋ ਗਿਆ। ਇਹ ਤੋਂ ਤੁਸੀਂ ਲਪਟਾਂ ਦੇ ਨਾਲ ਕਾਲੀ ਕਾਲੀ ਕੰਧਾਂ ਦੇਖ ਰਹੇ ਹੋ, ਤਸਵੀਰਾਂ ਨੇ ਜੋ ਅੰਦਰ ਜਲੀਆਂ ਹੋਈਆਂ ਮਸ਼ੀਨਾਂ ਦੇਖੀਆਂ ਨੇ, ਉਹ ਸਾਰੀਆਂ ਅੱਗ ਦੀਆਂ ਅੱਗ ਦੇ ਹਵਾਲੇ ਹੋ ਗਈਆਂ। ਲੇਕਿਨ ਗੱਲਬਾਤ ਵੀ ਕਰਦੇ ਮਾਲਕ ਨਾਲ। ਕੀ ਨਾਮ ਹੈ ਬਾਈ ਜੀ ਆਪਣਾ?
ਮੇਰਾ ਨਾਮ ਰਵਿੰਕਲ ਸਿੰਘ ਹੈ ਜੀ।
ਕਿੱਥੇ ਰਹਿਣ ਵਾਲੇ ਹੋ?
ਮੈਂ ਬੱਤੀ ਸੈਕਟਰ ਰਹਿਣ ਵਾਲਾ ਜੀ।
ਕਿੱਦਾਂ ਫੋਨ ਆਇਆ ਸੀਗਾ, ਕਿੰਨੇ ਵਜੇ ਅੱਗ ਲੱਗੀ?
ਅਸੀਂ ਜੀ ਨੌਂ ਵਜੇ ਕੰਮ ਕੁਮ ਸਮੇਟ ਕੇ ਚਲੇ ਗਏ ਸੀ ਜੀ। ਦਸ ਸਵਾ ਦਸ ਵਜੇ ਕਾਰੀਗਰ ਦਾ ਫੋਨ ਆਇਆ ਕਿ ਬਾਊ ਜੀ ਅੱਗ ਲੱਗ ਗਈ ਹੈ। ਅਸੀਂ ਜਦੋਂ ਆਏ ਤੇ ਦੇਖਿਆ ਜੀ ਬਹੁਤ ਜ਼ਿਆਦਾ ਧੂੰਆਂ ਸੀਗਾ, ਅੰਦਰ ਵੜ ਵੀ ਨਹੀਂ ਰਿਹਾ ਸੀ। ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕੀਤਾ, ਮੌਕੇ ਤੇ ਦੋ ਗੱਡੀਆਂ ਆ ਗਈਆਂ, ਉਹਨਾਂ ਨੇ ਅੱਗ ਤੇ ਕਾਬੂ ਪਾ ਲਿਆ, ਪਰ ਨੁਕਸਾਨ ਕਾਫੀ ਹੋ ਗਿਆ ਜੀ।
ਕਿਸ ਚੀਜ਼ ਦੀ ਫੈਕਟਰੀ ਸੀਗੀ ਇਹ?
ਆਪਣੀ ਸ਼ੋਲਾਂ ਬਣਾਉਣ ਦੀ ਫੈਕਟਰੀ ਹੈ ਜੀ।
ਸਾਰਾ ਜਲ ਕੇ ਰਾਖ ਹੋ ਗਿਆ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ। ਹੁਣ ਹਲੇ ਲਾਈਟ ਬੰਦ ਹੈਗੀ ਹੈ, ਉਸ ਤੋਂ ਬਾਅਦ ਦੇਖਦੇ ਹਾਂ ਕੀ ਨੁਕਸਾਨ ਹੈ ਤੇ ਉਸ ਤੋਂ ਬਾਅਦ ਐਸਟੀਮੇਟ ਲਗਾ।
ਰਾਤੀ ਵੀ ਕਾਰੀਗਰ ਹੁੰਦੇ ਹੋਣਗੇ?
ਹਾਂਜੀ ਹਾਂਜੀ, ਰਾਤੀ ਕਾਰੀਗਰ ਸੀਗੇ, ਉਹਨਾਂ ਨੇ ਸਾਨੂੰ ਫੋਨ ਕੀਤਾ ਸੀ ਜੀ।
ਕਿੰਨੇ ਵਜੇ ਸੀਗੇ ਤੁਸੀਂ ਰਾਤੀ ਇੱਥੇ?
सर दस सवा दस बजे की बात हैगी। लाइट एक बार पटाखा पड़ा गया जैकार्ड दूँ, उसमें चिंगारियाँ उठी, उसके बाद भयंकर एक बार आग पकड़ ली है। सर उसके बाद मैंने बाबूजी को फ़ोन किया, बाबूजी फटाफट आए। उसके बाद वो फायर ब्रिगेड को फ़ोन किया, तब फायर ब्रिगेड अपना आए।
अंदर ही थे आप?
जी सर, अंदर ही मशीन भी सर।
तो आपकी मतलब आपको नहीं लगी कहीं पे?
नहीं सर, मेरे को नहीं लगी, लेकिन मैं बचाव के लिए अपने जो मैं आग बुझाने के लिए मैं उसमें डाला, नहीं उससे कंट्रोल हो पाया, तो तब तक बाबूजी आए, अपना बुलाए तो कंट्रोल पे आए सर।
कितनी देर पे थी?
सर काफ़ी देर तक लोग।
कितने कारीगर थे अंदर उस समय?
कारीगर सर उसमें तीन आए।
तीनों बाहर आ गए?
जी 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 थोड़ा
मौके पे आ गए? ਇਹ ਤਾਂ ਨਹੀਂ ਹੁੰਦਾ ਕਈ ਵਾਰ ਤੁਸੀਂ ਬਾਹਰੋਂ ਤਾਲਾ ਲਾ ਜਾਂਦੇ ਹੋਵੋਗੇ?
ਨਹੀਂ ਜੀ ਨਹੀਂ, ਅਸੀਂ ਜੀ ਸ- ਕਾਰੀਗਰ ਜਿਹੜੇ ਸਾਡੇ ਹੁੰਦੇ ਆ ਬਹੁਤ ਪੁਰਾਣੇ ਸਾਡੇ ਬੰਦੇ ਹੈਗੇ ਆ, ਸਾਰਾ ਕੁਝ ਇਹਨਾਂ ਕੋਲ ਹੀ ਹੁੰਦਾ ਹੈ, ਕਿਉਂਕਿ ਇਹਨਾਂ ਦਾ ਜਦੋਂ ਤੱਕ ਬਾਹਰ ਆ ਗਏ ਸੀ, ਉਸ ਤੋਂ ਬਾਅਦ ਇਹਨਾਂ ਨੇ ਸਾਨੂੰ ਫੋਨ ਕੀਤਾ। ਅਸੀਂ ਕਦੇ ਵੀ ਬਾਹਰੋਂ ਤਾਲਾ ਲਾ ਕੇ ਨਹੀਂ ਜਾਂਦੇ ਜੀ।
ਬਿਲਕੁਲ, ਤੁਹਾਨੂੰ ਅੰਦਰੀ ਤਸਵੀਰਾਂ ਦਿਖਾਉਂਦੇ, ਜੋ ਅੰਦਰੀ ਤਸਵੀਰ ਹੈ, ਅੰਦਰ ਜੋ ਤਸਵੀਰ ਹੈ ਤੁਹਾਨੂੰ ਦਿਖਾ ਦਈਏ। ਫਾਇਰ ਇੰਸਟਰੂਮੈਂਟ ਜਿਹੜੇ ਇੱਥੇ ਪਏ ਹੋਏ ਨੇ, ਤੁਹਾਨੂੰ ਉਹ ਤਸਵੀਰ ਦਿਖਾ ਰਹੇ ਹਾਂ ਕਿ ਫਾਇਰ ਇੰਸਟਰੂਮੈਂਟ ਇੱਥੇ ਪਏ ਹੋਏ ਸੀਗੇ ਜਿਹਦਾ ਉਹਨਾਂ ਨੇ ਯੂਜ਼ ਕੀਤਾ, ਕਿਉਂਕਿ ਅੰਦਰ ਬਿਲਕੁਲ ਹਨੇਰਾ ਹੈ ਜਿਸ ਫੈਕਟਰੀ ਦੇ ਵਿੱਚ ਅਸੀਂ ਮੌਜੂਦ ਹੈਗੇ ਹਾਂ। ਆ ਤੁਹਾਨੂੰ ਦਿਖਾ ਰਹੇ ਹਾਂ ਇੱਥੇ, ਆਹ ਦੇਖ ਸਕਦੇ ਹੋ ਤਸਵੀਰ ਤੁਹਾਨੂੰ ਦਿਖਾ।
ਇਹ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਕਿ ਇਹ ਸਿਲੰਡਰ ਪੂਰਾ ਦਾ ਪੂਰਾ ਜਿਹੜਾ ਖਾਲੀ ਹੋ ਗਿਆ ਵਾ। ਇਹ ਤਸਵੀਰ ਇਸ ਕਰਕੇ ਦਿਖਾ ਰਹੇ ਹਾਂ ਕਿ ਆਹ ਦੇਖ ਸਕਦੇ ਹੋ, ਪੁਸ਼ ਕਰ ਰਹੇ ਹਾਂ, ਬਿਲਕੁਲ ਹੀ ਖਾਲੀ ਹੋ ਗਿਆ ਹੋਇਆ ਸਿਲੰਡਰ, ਕਿ ਰਾਤੀ ਜਿਹੜਾ ਇਹਨੂੰ ਚਲਾਇਆ ਗਿਆ ਸੀਗਾ, ਇਹਨਾਂ ਦੇ ਜੋ ਕਰਮਚਾਰੀ ਹੈ ਉਹਨਾਂ ਵੱਲੋਂ ਚਲਾਇਆ ਗਿਆ ਸੀਗਾ ਤਾਂ ਕਿ ਅੱਗ ਦੇ ਉੱਤੇ ਕੰਟਰੋਲ ਪਾਇਆ ਜਾ ਸਕੇ, ਲੇਕਿਨ ਅੱਗ ਇੰਨੀ ਤੇਜ਼ ਸੀਗੀ ਕਿ ਇਸ ਸਿਲੰਡਰ ਦੇ ਨਾਲ ਬਚਾਅ ਨਹੀਂ ਹੋ ਪਾਇਆ।
ਹਾਂਜੀ ਹਾਂਜੀ।
ਜੋ ਹਾਲਾਤ ਤੁਸੀਂ ਦੇਖ ਰਹੇ ਹੋ, ਜੋ ਫੈਕਟਰੀ ਦੇ ਤੁਹਾਨੂੰ ਹਾਲਾਤ ਦਿਖਾਏ ਜਾ ਰਹੇ ਨੇ, ਇਹ ਉਹ ਤਸਵੀਰਾਂ ਨੇ ਇਹ ਉਹ ਤਸਵੀਰਾਂ ਨੇ ਜਿੱਥੇ ਫਾਇਰ ਇੰਸਟਰੂਮੈਂਟ ਤਾਂ ਪਏ ਹੋਏ ਸੀਗੇ, ਲੇਕਿਨ ਇਹਦਾ ਵੀ ਕੋਈ ਵੀ ਨਹੀਂ ਬਚਾ ਸਕਿਆ, ਕਿਉਂਕਿ ਸਿਲੰਡਰ ਜਿਹੜਾ ਤੁਸੀਂ ਦੇਖ ਸਕਦੇ ਹੋ ਪੂਰਾ ਦਾ ਪੂਰਾ ਐਮਟੀ ਹੋ ਚੁੱਕਾ ਹੋਇਆ ਵਾ, ਬਿਲਕੁਲ ਐਮਟੀ ਹੋ ਚੁੱਕਾ। ਇਹ ਅੰਦਰ ਜੋ ਸਾਰਾ ਸਮਾਨ ਸੜਿਆ ਹੋਇਆ ਕਿ ਕਈ ਸਿਲੰਡਰ ਜਿਹੜੇ ਉੱਤੇ ਸੀਗੇ ਉਹਨਾਂ ਨਾਲ ਬਚਾਉਣ ਦੀ ਕੋਸ਼ਿਸ਼ ਕੀਤੀ ਇਹਨਾਂ ਦੇ ਕਾਰੀਗਰਾਂ ਨੇ, ਲੇਕਿਨ ਪੂਰੀ ਦੀ ਪੂਰੀ ਫੈਕਟਰੀ ਜਲ ਕੇ ਰਾਖ ਹੋ ਗਈ। ਕਿੰਨਾ ਨੁਕਸਾਨ ਹੋ ਗਿਆ ਬਾਈ ਜੀ?
ਤੀਹ ਤੋਂ ਪੈਂਤੀ ਲੱਖ ਰੁਪਏ ਦਾ ਐਸਟੀਮੇਟ ਸਾਡਾ ਨੁਕਸਾਨ ਹੋ ਗਿਆ ਜੀ।
ਤੀਹ ਤੋਂ ਪੈਂਤੀ ਲੱਖ ਰੁਪਈਆ।
ਹਾਂਜੀ ਹਾਂਜੀ।
ਸਾਰੀ ਸਾਰੀ ਮਸ਼ੀਨਾਂ ਖਰਾਬ ਹੋ ਗਈਆਂ।
ਕੁਛ ਮਸ਼ੀਨਾਂ ਖਰਾਬ ਹੋਈਆਂ, ਕੁਛ ਸਟੋਕ ਦਾ ਨੁਕਸਾਨ ਹੋ ਗਿਆ ਜੀ।
ਹੂੰ
ਹੁਣ ਇਹ ਤੋਂ ਇਹਨੂੰ ਰਿਪੇਅਰ ਕੀਤਾ ਜਾਏਗਾ, ਫਿਰ ਐਕਚੁਅਲ ਐਸਟੀਮੇਟ ਦਾ ਪਤਾ ਲੱਗੂਗਾ, ਵੱਧ ਵੀ ਸਕਦਾ ਐਸਟੀਮੇਟ ਜੀ।
ਮਤਲਬ ਖੁਦਾ ਨਾ ਖਾਸਤਾ ਤੁਹਾਡੇ ਮਜ਼ਦੂਰ ਬਚ ਗਏ ਨੇ, ਲੇਬਰ।
ਹਾਂਜੀ ਹਾਂਜੀ, ਮਜ਼ਦੂਰ ਬਚ ਗਏ ਜੀ। ਇਹ ਸਭ ਤੋਂ ਵਧੀਆ ਗੱਲ ਹੋਈ ਹੈ ਜੀ ਕਿ ਉਹ ਜਾਨੀ ਮਾਨੀ ਕੋਈ ਨੁਕਸਾਨ ਨਹੀਂ ਹੋਇਆ।
ਹੂੰ ਹੂੰ ਬਿਲਕੁਲ, ਇਹ ਤਸਵੀਰ ਤੁਹਾਨੂੰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਅਗਰ ਤੁਸੀਂ ਫੈਕਟਰੀ 'ਚ ਕਰਦੇ ਹੋ ਤੇ ਸ਼ੋਰਟ ਸਰਕਟ ਜਿਹੜਾ ਇੱਕ ਵੱਡਾ ਕਾਰਨ ਵੀ ਬਣਦਾ, ਲੇਕਿਨ ਉੱਤੇ ਪੂਰਾ ਪੂਰਾ ਦੇਖ ਸਕਦੇ ਫਾਇਰ ਇੰਸਟਰੂਮੈਂਟ ਪੂਰਾ ਦਾ ਪੂਰਾ ਕਾਲਾ ਪਿਆ ਹੋਇਆ ਵਾ।
ਹਾਂਜੀ ਹਾਂਜੀ।
ਇਸ ਕਰਕੇ ਦਿਖਾਇਆ ਜਾ ਰਿਹਾ ਕਿ ਇਸ ਨੂੰ ਵੀ ਯੂਜ਼ ਕੀਤਾ ਗਿਆ ਕਾਰੀਗਰਾਂ ਵੱਲੋਂ ਕਿ ਕਿਤੇ ਨਾ ਕਿਤੇ ਬਚਾਇਆ ਜਾ ਸਕੇ, ਅੱਗ ਜਿਹੜੀ ਹੈ ਰੋਕਿਆ ਜਾ ਸਕੇ, ਲੇਕਿਨ ਇਹ ਵੀ ਪੂਰੇ ਕਾਲੇ ਹੋ ਗਏ ਨੇ। ਇਸ ਕਰਕੇ ਤਸਵੀਰ ਦਿਖਾਣੀ ਲਾਜ਼ਮੀ ਹੈ ਕਿ ਇਹਨਾਂ ਕੋਲ ਸਾਰੇ ਸੇਫਟੀ ਦੇ ਇੰਸਟਰੂਮੈਂਟ ਸੀਗੇ। ਆਹ ਦੇਖ ਸਕਦੇ ਹੋ, ਆ ਵੀ ਬਿਲਕੁਲ ਕਾਲਾ ਪਿਆ, ਖਾਲੀ ਹੋ ਗਿਆ ਹੈ, ਬਿਲਕੁਲ ਹੀ ਖਾਲੀ ਹੈ। ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ ਕਿ ਇਹ ਵੀ ਬਿਲਕੁਲ ਹੀ ਬਿਲਕੁਲ ਖਾਲੀ ਹੈ। ਤਸਵੀਰ ਇਸ ਕਰਕੇ ਦਿਖਾ ਰਿਹਾ, ਪੂਰਾ ਦਾ ਪੂਰਾ ਧਾਗਾ ਜਿਹੜਾ ਜਲ ਕੇ ਰਾਖ ਹੋ ਗਿਆ, ਸਵਾਹ ਹੋ ਗਿਆ, ਕਿ ਫੈਕਟਰੀ ਦੇ ਵਿੱਚ ਜੋ ਵੀ ਸਮਾਨ ਸੀਗਾ ਸਾਰਾ ਸਾਰਾ ਜਲ ਕੇ ਰਾਖ ਹੋ ਗਿਆ। ਇੱਕ ਵੱਡੀ ਗੱਲ ਇੱਥੇ ਸਾਹਮਣੇ ਆਉਂਦੀ ਹੈ ਕਿ ਫਾਇਰ ਕਿੰਨੀ ਦੇਰ ਲੱਗੀ ਸੀ ਫਾਇਰ ਬ੍ਰਿਗੇਡ ਨੂੰ ਆਉਂਦੇ ਆਉਂਦੇ ਇੱਥੇ? ਤੁਸੀਂ ਕਿੰਨੇ ਵਜੇ ਫੋਨ ਕੀਤਾ?
ਫਾਇਰ ਬ੍ਰਿਗੇਡ 'ਚ ਸਾਨੂੰ ਜੀ ਇਹਨਾਂ ਨੇ ਸਵਾ ਦਸ ਕੁ ਵਜੇ ਫੋਨ ਕੀਤਾ, ਅਸੀਂ ਦਸ ਵੀਹ 'ਤੇ ਇੱਥੇ ਆ ਗਏ ਸੀਗੇ ਜੀ।
ਹੂੰ ਹੂੰ
ਅਸੀਂ ਰਸਤੇ 'ਚ ਹੀ ਫੋਨ ਕਰਤਾ ਸੀ ਫਾਇਰ ਬ੍ਰਿਗੇਡ ਨੂੰ, ਫਾਇਰ ਬ੍ਰਿਗੇਡ ਵੀ ਮੌਕੇ 'ਤੇ ਆ ਗਈ ਸੀ।
ਹੂੰ
ਪੰਦਰਾਂ ਵੀਹ ਪੰਦਰਾਂ ਮਿੰਟ ਤੱਕ ਆ ਗਈ ਸੀ ਜੀ। ਪਹਿਲੀ ਗੱਡੀ ਆ ਗਈ ਸੀ, ਉਹਨਾਂ ਨੇ ਕੰਮ ਆਪਣਾ ਚਾਲੂ ਕਰਤਾ ਸੀ। ਜਿੱਦਾਂ ਹੀ ਨਾਲ ਹੀ ਫਿਰ ਦੂਜੀ ਗੱਡੀ ਵੀ ਆ ਗਈ ਸੀ ਜੀ।
ਇਹਦਾ ਵੀ ਸ਼ੁਕਰਾਨਾ ਹੈ ਕਿ ਇੱਥੇ ਜਿਹੜਾ ਫਾਇਰ ਸਟੇਸ਼ਨ ਬਣ ਗਿਆ, ਜਲਦੀ ਆ ਗਈਆਂ ਗੱਡੀਆਂ।
ਹਾਂਜੀ ਹਾਂਜੀ ਹਾਂਜੀ, ਬਹੁਤ ਜੀ, ਹਾਂਜੀ ਹਾਂਜੀ, ਬਹੁਤ ਸ਼ੁਕਰਾਨਾ ਜੀ, ਮੌਕੇ 'ਤੇ ਆ ਗਈਆਂ ਤਾਂ ਕਰਕੇ ਬਹੁਤ ਜ਼ਿਆਦਾ ਬਚਾਅ ਹੋ ਗਿਆ ਜੀ, ਨਹੀਂ ਤਾਂ ਬਹੁਤ ਜ਼ਿਆਦਾ ਨੁਕਸਾਨ ਹੋ ਜਾਣਾ ਸੀ।
ਹੂੰ ਹੂੰ ਬਿਲਕੁਲ, ਇੱਕ ਫਾਇਰ ਸਟੇਸ਼ਨ ਜਿਹੜਾ ਟਿੱਬਾ ਰੋਡ 'ਤੇ ਬਣ ਗਿਆ, ਉਹਦੇ ਕਰਕੇ ਬਚਾਅ ਹੋ ਗਿਆ ਤੇ ਫਾਇਰ, ਲੇਕਿਨ ਫੈਕਟਰੀ ਦਾ ਕਾਫੀ ਨੁਕਸਾਨ ਹੋ ਗਿਆ। ਜੋ ਫੈਕਟਰੀ ਦੇ ਅੰਦਰ ਲੇਬਰ ਸੀ ਉਹਨਾਂ ਨੇ ਬਚ ਕੇ ਜਿਹੜੀ ਹੈ ਜਾਨ ਬਚਾਈ, ਬਾਹਰ ਆ ਕੇ ਪਹਿਲੇ ਆਪਣੇ ਮਾਲਕ ਨੂੰ ਫੋਨ ਕੀਤਾ। ਮਾਲਕ ਨੂੰ ਫੋਨ ਕਰਨ ਤੋਂ ਬਾਅਦ ਜੋ ਨੁਕਸਾਨ ਤਾਂ ਚਲੋ ਪਰਮਾਤਮਾ ਨੇ ਲਿਖਿਆ ਸੀ ਹੋ ਗਿਆ, ਲੇਕਿਨ ਪਰ ਇਹਨਾਂ ਦਾ ਇਹ ਕਹਿਣਾ ਸੀਗਾ ਕਿ ਸਾਡੀ ਲੇਬਰ ਜਿਹੜੀ ਹੈ ਬਚ ਗਈ, ਕਿਉਂਕਿ ਅੱਗ ਦੀ ਲਪਟਾਂ ਇੰਨੀ ਤੇਜ਼ ਸੀਗੀਆਂ ਜੋ ਨਾਲ ਦੀ ਨਾਲ ਅਸੀਂ ਤੁਹਾਨੂੰ ਨਹੀਂ ਦਿਖਾ ਸਕਦੇ ਹਾਂ, ਇੰਨੀ ਤੇਜ਼ ਲਪਟਾਂ ਸੀਗੀਆਂ ਜਿਹਦੇ ਕਰਕੇ ਪੂਰਾ ਫੈਕਟਰੀ ਦਾ ਫੈਕਟਰੀ ਦਾ ਪੂਰਾ ਦਾ ਪੂਰਾ ਨੁਕਸਾਨ ਹੋ ਗਿਆ। Ludhiana ਕੈਮਰਾਮੈਨ ਸੰਜੇ ਸੇਤੀਆ ਦੇ ਨਾਲ ਵਿਸ਼ਾਲ ਕਪੂਰ, Ludhiana Live.